ਆਹ ਤਸਵੀਰ ਤੁਸੀਂ ਦੇਖ ਰਹੇ ਹੋ ਜੀ, ਦੇਖੋ ਜਾਮ ਲੱਗਿਆ ਹੋਇਆ ਹੈ। ਜਿਹੜਾ ਊਂਟਸਰ ਵਾਲਾ ਰਸਤਾ ਹੈਗਾ, ਪਿੰਡ ਵਾਸੀਆਂ ਵੱਲੋਂ ਬੰਦ ਬੰਦ ਕਰਨ ਕਰਕੇ ਆ ਇੱਥੇ ਜਿਹੜੇ ਹਾਲਾਤ ਨੇ ਜ਼ਿਆਦਾ ਖਰਾਬ ਹੋ ਗਏ ਹੈ। ਆ ਧੰਨਾ ਭਗਤ ਗੁਰਦੁਆਰੇ ਦੇ ਕੋਲ ਰਸਤਾ ਜਿਹੜਾ ਹੈਗਾ ਜੀ ਮੋੜ, ਇਹ ਉੱਥੇ ਦੀ ਤਸਵੀਰ ਹੈ। ਗੱਡੀਆਂ ਦਾ ਜਾਮ ਲੱਗਿਆ ਹੋਇਆ ਇੱਥੇ ਦੂਰ ਦੂਰ ਤੱਕ। ਆਪਾਂ ਤੁਹਾਨੂੰ ਪੁਲ ਦੀ ਜਿਹੜੀ ਕੰਡੀਸ਼ਨ ਹੈਗੀ ਹੈ ਸਿਰੇ ਤੱਕ ਦਿਖਾਣੇ ਆ। ਆ ਪੁਲ ਤੁਸੀਂ ਦੇਖ ਰਹੇ ਹੋ, ਮੈਂ ਇਸ ਟਾਈਮ ਪੁਲ ਦੇ ਉੱਤੇ ਆ। ਤੁਸੀਂ ਦੇਖ ਲਓ ਪੁਲ, ਇਹ ਪੁਲ ਜਿਹੜਾ ਉੱਪਰਲੇ ਪਾਸੇ ਤੋਂ ਬਿਲਕੁਲ ਰੈਡੀ ਹੈ, ਦੇਖ ਲਓ। ਆ ਸਾਹਮਣੇ ਤੁਸੀਂ ਇੱਧਰ ਇਹ ਆਪਣਾ ਘੱਗਰ ਦਰਿਆ ਹੈਗਾ ਜੀ। ਇਹ ਪੁਲ ਦੇ ਉੱਤੇ ਦੀ ਤਸਵੀਰ ਹੈ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਇਹਦੇ 'ਚ ਕਿੰਨੀ ਕੁ ਕਮੀ ਹੈ। ਪੁਲ ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਇਹ ਅੱਸੀ ਪਰਸੈਂਟ ਰੈਡੀ ਹੈ ਜੀ। ਕਮੀ ਕੀ ਹੈ? ਸਿਰਫ ਇਹਦੀ ਜਿਹੜੀ ਹੈਗੀ ਹੈ ਢਲਾਣ ਬਣਾਉਣੀ ਹੈ। ਜਿਹੜਾ ਵਿਭਾਗ ਹੈਗਾ ਜਿਹਦੇ ਵੱਲੋਂ ਇਹ ਪੁਲ ਬਣਾਇਆ ਜਾ ਰਿਹਾ ਹੈ, ਉਹਦੀ ਜਿਹੜੀ ਰਫਤਾਰ ਹੈਗੀ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਤੁਹਾਨੂੰ ਕਿਹੜੇ ਪਾਸਿਓਂ ਲੱਗਦਾ ਪਿਆ ਕਿ ਵਿਭਾਗ ਨੇ ਇੱਥੇ ਰਫਤਾਰ ਫੜੀ ਹੋਈ ਹੈ, ਕੀੜੀ ਦੀ ਚਾਲ ਕੰਮ ਚੱਲਦਾ ਪਿਆ, ਇੱਥੇ ਕੰਮ ਬਿਲਕੁਲ ਬੰਦ ਹੈ। ਆ ਦੇਖੋ, ਇੱਕ ਪਾਸੇ ਦੀ ਟ੍ਰੈਫਿਕ ਰੁਕ ਜਾਂਦੀ ਹੈ ਜਦੋਂ ਤੱਕ ਉਧਰਲੇ ਪਾਸੇ ਤੋਂ ਦੇਖੋ ਹੁਣ ਗੱਡੀਆਂ ਆਣੀਆਂ ਸ਼ੁਰੂ ਹੋ ਗਈਆਂ ਜੀ। ਆ ਗੱਡੀਆਂ ਆਂਦੀਆਂ ਪਈਆਂ ਨੇ, ਜਦੋਂ ਤੱਕ ਇਹ ਗੱਡੀਆਂ ਕ੍ਰਾਸ ਨਹੀਂ ਹੋ ਜਾਂਦੀਆਂ ਉਦੋਂ ਤੱਕ ਉਹ ਦੂਜੀ ਲਾਈਨ ਨਹੀਂ ਚੱਲੇਗੀ। ਹੁਣ ਤੁਸੀਂ ਦੇਖੋ ਲੋਕ ਕਿੰਨੇ ਇਹਦੇ ਵਿੱਚ ਪਰੇਸ਼ਾਨ ਹੋ ਰਹੇ ਨੇ। ਪਹਿਲਾਂ ਤਾਂ ਇਸ ਪੁਲ ਦੀ ਹਾਲਤ ਇੰਨੀ ਕੁ ਖਰਾਬ ਹੈ ਜੀ ਕਿ ਇਹਨਾਂ ਰਸਤਿਆਂ 'ਚੋਂ ਇੱਕ ਵਾਰੀ ਅਗਰ ਤੁਹਾਡੀ ਗੱਡੀ ਲੰਘ ਗਈ, ਉਹਦੀ ਅਲਾਈਨਮੈਂਟ ਤੁਹਾਨੂੰ ਸੈੱਟ ਕਰਾਣੀ ਪੈਣੀ ਹੈ। ਇਹ ਮੈਂ ਦਾਅਵੇ ਨਾਲ ਕਹਿ ਸਕਦਾ, ghanaur ਤੋਂ ਲੈ ਕੇ ਤੁਸੀਂ ਇਹਨਾਂ ਰਸਤਿਆਂ ਤੋਂ ਲੰਘ ਗਏ ਇੱਕ ਵਾਰੀ, ਗੱਡੀ ਦੀ ਅਲਾਈਨਮੈਂਟ ਆਪਾਂ ਨੂੰ ਸੈੱਟ ਕਰਵਾਉਣੀ ਪੈਣੀ ਹੈ ਇੱਕ ਵਾਰੀ।
ਹੈਲੋ।
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਐਸ ਡੀ ਓ ਸਾਹਿਬ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ।
ਸਰ ਸੁਸ਼ੀਲ ਸ਼ਰਮਾ ਗੱਲ ਕਰ ਰਿਹਾ ਜੀ।
ਹੋਰ ਸੁਣਾਓ ਕੀ ਹਾਲ ਹੈ?
ਬਸ ਠੀਕ ਹੈ ਜੀ, ਠੀਕ ਹੈ ਸਰ। ਅੱਛਾ ਜਨਾਬ, ਆਪਣਾ ਨਾ ਇਹ ਪੁਲ ਬਣਦਾ ਪਿਆ ਜੀ ਨਵਾਂ ਧੰਨਾ ਭਗਤ ਗੁਰਦੁਆਰੇ ਤੋਂ ਪਿੱਛੇ ਜੀ।
ਹਾਂਜੀ। ਹਾਂਜੀ।
ਸਰ ਇਹਦੇ 'ਚ ਕਿੰਨੀ ਕੁ ਕਮੀ ਰਹਿ ਗਈ ਸਰ?
ਇਹ ਆਪਣਾ ਐਸ ਵਾਈ ਐਲ ਦੀ ਗੱਲ ਕਰਦੇ ਹੋ?
ਹਾਂਜੀ, ਜਿਹੜਾ ਉਹ ਘੱਗਰ ਦਰਿਆ ਦੇ ਉੱਤੇ ਬਣਦਾ ਪਿਆ ਜੀ।
ਘੱਗਰ, ਹਾਂ, ਇਹਦੀਆਂ ਐਕਚੁਅਲੀ ਉਹ ਹਾਂਜੀ ਹਾਂ, ਇਹਦੀਆਂ ਸਲੈਬਾਂ ਤਾਂ ਪੈ ਚੁੱਕੀਆਂ ਨੇ ਜੀ ਅਤੇ ਬਾਕੀ ਜਿਹੜਾ ਆਹ ਆਪਣਾ ਹੈਗਾ ਆਰ ਈ ਵਾਲ ਦਾ ਕੰਮ ਚੱਲ ਰਿਹਾ ਜੀ, ਹਾਲੇ ਟਾਈਮ ਲੱਗ ਜੂ ਥੋੜ੍ਹਾ ਜਿਹਾ ਹਾਲੇ ਜੀ।
ਹਾਂਜੀ। ਕਿੰਨੇ ਪਰਸੈਂਟ ਕੰਮ ਰਹਿ ਗਿਆ ਸਰ?
ਇਹ ਨਾ ਐਕਚੁਅਲੀ ਮੇਰੀ ਪੋਸਟਿੰਗ ਨਵੀਂ ਹੋਈ ਹੈ, ਤੁਹਾਨੂੰ ਮੈਂ ਪੇਪਰ 'ਚੋਂ ਦੇਖ ਕੇ ਦੱਸ ਸਕਦਾ, ਪੇਪਰ ਵਰਕ ਤੋਂ। ਐ ਮੈਂ ਇੱਕਦਮ ਤੁਹਾਨੂੰ ਡਾਇਰੈਕਟ ਨਹੀਂ ਗੱਲ ਕਰ ਸਕਦਾ ਪ੍ਰੋਪਰ, ਹੈ ਨਾ।
ਓਕੇ।
ਮੈਂ ਨਵੀਂ ਪੋਸਟਿੰਗ ਹੋਣ ਕਰਕੇ ਹਾਲੇ ਮੈਨੂੰ ਆਈਡੀਆ ਨਹੀਂ ਹੈ ਵੀ ਕਿੰਨੇ ਪਰਸੈਂਟ 'ਤੇ ਮੈਂ ਲਿਖ ਕੇ ਭੇਜੀ ਹੋਈ ਹੈ ਪ੍ਰੋਗਰੈਸ।
ਹਾਂ, ਓਕੇ ਜੀ ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸੁਸ਼ੀਲ ਸ਼ਰਮਾ ਗੱਲ ਕਰ ਰਿਹਾ ਸੀ,
ਹਾਂਜੀ, ਦੱਸੋ ਜੀ।
ghanaur ਤੋਂ ਬੋਲ ਰਿਹਾ ਸਰ ਮੈਂ।
ਹੂੰ ਹੂੰ।
ਸਰ, ਜਿਹੜਾ ਧੰਨਾ ਭਗਤ ਦੇ ਨੇੜੇ ਪੁਲ
ਹੂੰ ਹੂੰ।
ਆਪਣੇ ਅੰਡਰ ਹੀ ਹੈ ਜੀ ਸਰ?
ਹਾਂਜੀ।
ਸਰ, ਕਿੰਨੀ ਕੁ ਕਮੀ ਰਹਿ ਗਈ ਜੀ ਇਹਦੇ 'ਚ?
ਅਪਰੋਚਰ ਦਾ ਕੰਮ ਪੈਂਡਿੰਗ ਹੈ ਜੀ।
ਕਿੰਨਾ ਕੁ ਟਾਈਮ ਲੱਗ ਸਕਦਾ ਸਰ ਹੋਰ?
ਦੋ ਮਹੀਨੇ ਜੀ।
ਦੋ ਮਹੀਨੇ 'ਚ ਪੁਲ ਚਾਲੂ ਹੋ ਜਾਊਗਾ ਸਰ?
ਹਾਂਜੀ।
ਸਰ, ਅੱਜ ਅਸੀਂ ਗਏ ਸੀਗੇ ਉੱਥੇ, ਲੇਬਰ ਵਗੈਰਾ ਉੱਥੇ ਹੈ ਨਹੀਂ ਜੀ, ਸਿਰਫ ਦੋ ਹੀ ਬੰਦੇ ਹੈ ਜੀ।
ਸਰ, ਰਸਤਾ ਬੰਦ ਕਰਾਉਣਾ ਜੀ, ਆਲਰੇਡੀ ਰਿਕੁਐਸਟ ਕੀਤੀ ਹੋਈ ਰਸਤਾ ਬੰਦ ਕਰਾਉਣ ਵਾਸਤੇ। ਤੁਹਾਨੂੰ ਵੀ ਪਤਾ ਵੀ ਪੈਨਲ ਜਿਹੜੇ ਲੱਗਣੇ ਆ, ਉਹ ਰਸਤਾ ਬੰਦ ਕਰਕੇ ਲੱਗਣੇ ਆ।
ਓਕੇ ਜੀ।
ਰਸਤਾ ਬੰਦ ਕਰਾਉਣ ਲਈ, ਹੈਵੀ ਵਹੀਕਲ ਲਈ ਰਸਤਾ ਬੰਦ ਕਰਾਉਣਾ।
ਜੀ।
ਉਹ ਉਹ ਹੈਵੀ ਵਹੀਕਲ ਲਈ ਰਸਤਾ ਬੰਦ ਹੋ ਜਾਵੇ ਅਤੇ ਨਾਲ ਦੀ ਨਾਲ we will start the work ਜੀ। Already we are in the process, ਅਸੀਂ ਕਰ ਰਹੇ ਹਾਂ ਜੀ ਉਹਨੂੰ।
ਦੋਸਤੋ, ਇਹ ਪੁਲ ਦੇ ਥੱਲੇ ਦੀ ਤਸਵੀਰ ਹੈ। ਇਹ ਜਿਹੜੀਆਂ ਤੁਸੀਂ ਦੇਖ ਰਹੇ ਹੋ ਮਸ਼ੀਨਾਂ, ਇਹਨਾਂ ਦਾ ਜਿਹੜਾ ਬਾਰਦਾਨਾ ਹੈਗਾ, ਤੁਸੀਂ ਦੇਖੋ ਧਿਆਨ ਨਾਲ, ਇਹ ਬਾਰਦਾਨਾ ਪਿਆ। ਇਹ ਇਹਨਾਂ ਦੇ ਜਿਹੜੇ ਹੈਗੇ ਆ ਰਿਹਾਇਸ਼ੀ ਉਹ ਬਣਾਏ ਹੋਏ ਆ ਮੁਲਾਜ਼ਮਾਂ ਦੇ ਉਸ ਵਾਸਤੇ। ਦੇਖੋ, ਕੰਮ ਬਿਲਕੁਲ ਬੰਦ ਪਿਆ, ਮੁਲਾਜ਼ਮ ਇੱਥੇ ਕੋਈ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ, ਆ ਇੱਕ ਮੁਲਾਜ਼ਮ ਇੱਥੇ ਖੜਾ ਹੈ, ਸੁੱਤਾ ਹੋਇਆ ਵਿਚਾਰਾ। भैया, बाकी के मुलाजिम कहाँ हैं? साइड। यहाँ पे कौन कौन है? ਦੋ ਲੋਕ ਹੈ ਸਿਰਫ। ਤਾਂ ਦੋਸਤੋ, ਇੱਥੇ ਸਿਰਫ ਦੋ ਬੰਦੇ ਨੇ। ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਬਾਈ ਜੀ, ਤੁਸੀਂ ਇੱਥੋਂ ਦੀ ਲੰਘਦੇ ਹੋ, ਤੁਹਾਨੂੰ ਕੋਈ ਪਰੇਸ਼ਾਨੀ ਆਂਦੀ ਹੈ?
ਇੱਥੇ ਤਾਂ ਜਾਮ ਲੱਗਦਾ ਜੀ।
ਜਾਮ ਲੱਗਦਾ ਹੈ ਜੀ।
ਹਾਂਜੀ ਹਾਂ।
ਅੱਛਾ, ਕੀ ਕੀ ਪਰੇਸ਼ਾਨੀ, ਜਿਹੜੇ ਇੱਥੇ ਖੱਡੇ ਪਏ ਹੋਏ ਆ, ਰਸਤਾ ਖਰਾਬ ਹੈ, ਕੀ ਕਹਿਣਾ ਚਾਹੋਗੇ ਸਰਕਾਰ ਨੂੰ ਜੀ?
ਇਹਦੇ ਪੁਲ ਵੀ ਨਹੀਂ ਚੱਲ ਰਿਹਾ ਪੁਲ ਕਰਕੇ।
ਹੈ, ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜੀ?
ਸਰਕਾਰ ਨੂੰ ਕਿਹਾ ਜੀ ਇਹਨੂੰ ਠੀਕ ਕਰੋ ਜੀ।
ਹਾਂਜੀ, ਠੀਕ ਕਰੋ ਵੀ ਜਲਦੀ ਬਣਾਇਆ ਜਾਵੇ।
ਹਾਂਜੀ ਹਾਂ। ਹਾਂਜੀ ਹਾਂ।
ਠੀਕ ਹੈ ਜੀ। ਤੁਸੀਂ ਕਹਿਣਾ ਚਾਹੋਗੇ ਕੁਝ?
ਹਾਂਜੀ, ਇਹ ਰਸਤਾ ਕਾਫੀ ਟਾਈਮ ਤੋਂ ਦੇਖਿਆ ਮੈਂ, ਕਾਫੀ ਖਰਾਬ ਆ। ਜਦੋਂ ਵੀ ਆਪਾਂ ਆਉਂਦੇ ਹਾਂ ਤਾਂ ਥੋੜ੍ਹੀ ਉੱਧਰੋਂ ਵੀ ਆਉਂਦੇ ਹਾਂ, ਇੱਧਰੋਂ ਵੀ ਜਾਂਦੇ ਹਾਂ, ਕਾਫੀ ਦਿੱਕਤ ਆਉਂਦੀ ਆ ਲੰਘਣ 'ਚ।
ਹਾਂ, ਜਿਹੜੇ ਇੱਥੇ ਖੱਡੇ ਪਏ ਹੋਏ ਆ ਵੱਡੇ ਵੱਡੇ, ਇਹਨਾਂ ਬਾਰੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਇਹ ਖੱਡੇ ਬੰਦ ਹੋਣੇ ਚਾਹੀਦੇ ਨੇ, ਬੰਦ ਵੀ ਨਾਲ ਮਤਲਬ ਡਬਲ ਹੋਣਾ ਚਾਹੀਦਾ ਥੋੜ੍ਹਾ ਬਹੁਤਾ।
ਬੰਦ ਹੋਣੇ ਚਾਹੀਦੇ। ਓਕੇ ਜੀ,
ਹਾਂਜੀ, ਜਿਵੇਂ ਆਪਾਂ ਉੱਧਰੋਂ ਆਉਂਦੇ ਹਾਂ, ਇੱਧਰੋਂ ਜਾਂਦੇ ਹਾਂ ਤਾਂ ਥੋੜ੍ਹੀ ਦਿੱਕਤ ਬਹੁਤ ਆਉਂਦੀ ਆ, ਖੜ੍ਹਨਾ ਪੈਂਦਾ ਅਤੇ ਅੱਧਾ ਅੱਧਾ ਘੰਟਾ ਲੱਗ ਜਾਂਦਾ ਖੜ੍ਹਨ ਵਾਸਤੇ।
ਠੀਕ ਹੈ। ਆ ਤੁਸੀਂ ਤਸਵੀਰ ਦੇਖ ਰਹੇ ਹੋ ਜੀ, ਦੇਖੋ ਗੱਡੀ ਲੰਘਦੀ ਪਈ ਹੈ, ਕਿੰਨੀ ਮਤਲਬ ਕਿ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਦੇਖ ਸਕਦੇ ਹੋ।